ਜੱਗਾ ਇੱਥੇ ਪੰਜ ਹੀ ਪੈਸਾ, ਪੰਜ ਕਿੱਲੇ ਜ਼ਮੀਨ, ਉਹ ਪੰਜ ਫੁੱਟ ਟਰਾਲੀ, ਪੰਜ ਕਿੱਲੇ ਗਹਿਣੇ, ਪੰਜ ਕਿੱਲੇ ਆਪਣੀ। ਨਾ ਨਾ, ਇਹ ਕੁਆਰਾ ਜਾਂ ਚੱਲਣਾ ਤੂੰ ਪੈਸਾ ਕਰਦਾ ਤੂੰ ਕਹਿੰਦੇ ਕਿ ਜਾਣਾ ਰੋਜ਼ ਹੀ ਕਰਦੀ। ਪਿਆਰ ਨਾਲ, ਬਿਲਕੁਲ ਠੀਕ ਹੈ ਕਿ ਨਹੀਂ? ਓਏ, ਇਹ ਤੇ ਨਾਲ ਨੇ ਪਿੰਡ ਸਾਰੇ ਜਿਹੜੇ ਇੱਥੇ ਦੇ ਕੇ ਆ ਜਾਂਦੇ ਆ, ਉਹ ਅਗਲਾ ਪਿੰਡਾਂ ਜਾਓ। ਹਾਂ ਹਾਂ ਹਾਂ। ਕਿਹੜੇ ਪਿੰਡ ਚੱਲੇ ਹੋ? ਉਹ ਨਹੀਂ ਜੀ, ਕੋਨੇ ਵਾਲ ਮਾਛੀ ਵਾਲਾ ਬਹੁਤ ਰਾਸ਼ਨ ਜਾਂਦੇ ਆ। ਤੁਸੀਂ ਤੁਹਾਡਾ ਵਿਆਹ ਵੀ ਜਾਓ ਸਿੰਘੋ ਕੇ ਨਿੱਸੋਗੇ, ਸਿੰਘੋ ਕੇ ਨਿੱਸੋਗੇ। ਕੋਨੇ ਵਾਲ ਤਾਂ ਹਰ ਬੰਦਾ ਹੀ ਜਾਈ ਜਾਂਦਾ, ਉੱਥੋਂ ਆਏ ਅਸੀਂ। ਉੱਥੇ ਤਾਂ ਇੰਨੀ ਕੁ ਟਰਾਲੀ ਆ, ਟਰਾਲੀ ਤੋੜ ਨੂੰ ਬਾਹਰ ਹੋਏ। ਤੁਸੀਂ ਸਿੱਧਾ ਹੀ ਜਾਣਾ, ਪਹਿਲਾਂ ਜਿਹੜਾ ਪਿੰਡ ਆਇਆ ਖੱਬੇ ਹੱਥ, ਉੱਥੋਂ ਸੜਕ ਆ ਜਾਣੀ ਸਿੰਘੋ ਕੇ ਨਿੱਸੋਗੇ। ਉੱਥੇ ਜਾਣਾ, ਉੱਥੇ ਬਾਰਡਰ ਦੇ ਉੱਤੇ ਆ ਉਹ ਵਿਚਾਰਿਆਂ ਕੋਲ ਕੋਈ ਚੀਜ਼ ਨਹੀਂ ਜਾਂਦੀ, ਉੱਥੇ ਦੇ ਆਓ। ਸਿੰਘੋ ਕੇ ਨਿੱਸੋਗੇ। ਹਾਂ, ਪਹਿਲਾਂ ਨਿੱਸੋਗੇ ਉਹਨਾਂ, ਅਗਲਾ ਸਿੰਘੋ ਕੇ। ਹਾਂ, ਤੇਰੀਆਂ ਗੱਡੀਆਂ ਉੱਥੇ। ਉਹ ਸਿੰਘੋ ਕੇ ਨਿੱਸੋਗੇ ਜਾਣਾ, ਸੁਣੋ, ਸਿੰਘੋ ਕੇ ਨਿੱਸੋਗੇ ਜਾਣਾ ਆਪਣਾ।